ਲਓ ਜੀ, ਕਹਿੰਦੇ ਜਿਹੜੀ ਕੈਨੇਡਾ ਦੀ ਸ਼ਾਨ ਆ ਕੁੜੀਏ। ਸਹੀ ਆਉਂਦੇ ਆ?
ਹਾਂ।
ਅਸੀਂ ਜਾ ਰਹੇ ਆ ਵੈਨਕੂਵਰ ਤੋਂ ਵਿਕਟੋਰੀਆ। ਤੇ ਹੁਣ ਅਸੀਂ ਲੈਣੀ ਹੈਗੀ ਫੇਰੀ। ਇੱਥੋਂ ਕਿੰਨੀ ਦੂਰ ਆ ਹੁਣ?
ਬਸ 1-2 ਕਿਲੋਮੀਟਰ ਆ ਬਸ, ਆਪਾਂ ਉੱਥੋਂ ਫੈਰੀ ਲੈ ਲੈਣੀ ਆ।
ਓਕੇ, ਹੁਣ ਅਸੀਂ ਰਾਹ ਦੇ ਵਿੱਚ ਇੱਕ, ਅਜਿੰਦਰ, ਆਪਣਾ ਟੈਟੂ ਦਿਖਾ ਇੱਧਰ ਜਰਾ ਬਾਂਹ। ਇਹ ਲਾਈਟ ਚ ਇੱਧਰ ਨੂੰ ਧੁੱਪ ਪਵੇ। ਬਹੁਤ ਸ਼ਾਨਦਾਰ ਬਣਿਆ ਨਾ। ਲਓ ਜੀ, ਪਹੁੰਚ ਗਏ ਆ ਵਿਆਹ ਵਾਲਿਆਂ ਦੇ ਘਰ। ਇਹ ਆ ਕਿ ਆਏ ਤਾਂ ਲੇਟ ਹੀ ਆ ਤਕਰੀਬਨ। ਹੁਣ ਤੁਹਾਨੂੰ ਪਤਾ ਇਹ ਕਿਹੜਾ ਇੰਡੀਆ ਵਾ। ਹੁਣ ਅਸੀਂ ਜਾ ਰਹੇ ਸੀਗੇ ਵੈਨਕੂਵਰ ਤੋਂ ਵਿਕਟੋਰੀਆ ਤੇ ਹੁਣ ਅਸੀਂ ਰਾਹ 'ਚ ਲੈਣੀ ਆ ਫੇਰੀ। ਟਾਈਮ ਸੀਗਾ ਤੇ ਇੱਥੇ ਹੀ ਰਾਹ 'ਚ ਰੁਕ ਗਏ। ਇੱਕ ਹੈਗਾ ਇੱਥੇ ਮਾਲ ਬਣਿਆ ਕਾਫੀ ਵੱਡਾ ਤੇ ਆਹ ਇਹਨਾਂ ਦੀ ਸ਼ਾਨ ਕੈਨੇਡਾ ਦੀ, ਟਿਮ ਹੋਰਟਨ। ਇੱਥੋਂ ਕੋਈ ਕਾਫੀ ਕੂਫੀ ਲੈਣ ਲੱਗੇ ਆ ਤੇ ਫਿਰ ਜਾਂਦੇ ਆ ਅੱਗੇ। ਹਲੇ 15 ਕੁ ਮਿੰਟਾਂ ਤੱਕ ਪਾਉਣੇ ਆ ਚਾਲੇ। ਲਓ ਜੀ, ਕਹਿੰਦੇ ਜਿਹੜੀ ਕੈਨੇਡਾ ਦੀ ਸ਼ਾਨ ਆ, ਪਹਿਲਾਂ ਇੱਥੋਂ ਸ਼ੁਰੂ ਹੋਣਾ ਆ ਟੂਰ।
French vanilla.
ਹਾਂ, ਟਿਮ ਹੋਰਟਨ ਤੋਂ ਲੈ ਕੇ ਆ ਗਏ ਆ ਤੇ ਹੁਣ ਫਿਰ ਅੱਗੇ ਦੇਖਦੇ ਆ ਅੱਗੇ ਕੀ ਦਿਖਾਉਂਦੀ ਆ ਕੁੜੀ ਸਾਨੂੰ।
ਚਲੋ।
ਹੁਣ ਕਿੱਥੇ ਜਾਣਾ?
ਇਹ ਸਟੋਰ ਤੇ ਜਾਣਾ ਆਪਾਂ ਹੁਣ।
ਬੜਾ ਜ਼ਬਰਦਸਤ ਬਣਾਇਆ ਨਾ। ਵੀਡੀਓ ਬਣਾ ਸਕਦੇ ਆ?
ਹਾਂ ਹਾਂ।
ਓਕੇ। ਹੈਲੋ। ਆਹ ਦੇਖੋ, ਸਟੋਰ ਆ ਜੀ ਇਹ। ਕਮਾਲ ਹੀ ਕੀਤੀ ਆ ਸ਼ੈਨਾ, ਬਹੁਤ ਸੋਹਣੇ ਬਣਾਇਆ। ਉੱਪਰ ਵੀ ਬਹੁਤ ਸੋਹਣਾ ਹੈ, ਛੱਤ ਦੇਖ ਤਾਂ। ਫਿਸ਼ਿੰਗ ਵਾਲਾ ਸਮਾਨ ਆ ਇੱਥੇ।
ਦੇਖੋ, ਸਟੋਰ ਦੇ ਲਈ ਨਾ।
ਹਾਂ। ਕਮਾਲ ਹੀ ਕਰਤੀ ਆ। ਇਹ ਆਊਟਲੈਟ ਆ ਜੀ ਇੱਥੇ ਦਾ, ਬਹੁਤ ਫੇਮਸ। ਕਾਫੀ ਕੁਛ ਹੈਗਾ ਇੱਥੇ, ਜਿਹੜਾ ਮਰਜ਼ੀ ਬ੍ਰਾਂਡ ਦਾ ਕੱਪੜੇ ਲੈ ਲਓ, ਜੋ ਮਰਜ਼ੀ ਲੈ ਲਓ।
ਜਿਹੜੇ ਮਰਜ਼ੀ ਬ੍ਰਾਂਡ।
ਸਾਡੇ ਕਹਿੰਦੇ ਮਰਕਾ ਜਾਂ Norway ਕਹਿੰਦੇ ਮਰਕੇ ਦੇ, ਮਰਕੇ ਜਿੱਦਾਂ ਕੋਈ ਕੱਪੜਾ।
ਹਾਂ ਹਾਂ ਹਾਂ। ਤੇ ਜਿਹੜਾ ਆਹ ਸਟੋਰ ਆ ਨਾ, ਇਹ ਡਾਲਰ ਸਟੋਰ ਆ, ਡਾਲਰਾਮਾ।
ਆਹੋ, ਇਹ ਇੱਥੇ ਜਾਂਦਾ ਹਰਲੀਨ ਹੁਣਾਂ ਦਾ ਆ, ਹਰਲੀਨ ਹੁਣਾਂ ਦਾ ਸਟੋਰ ਆ ਇਹ।
ਇੱਥੇ ਜ਼ਿਆਦਾ ਤੋਂ ਜ਼ਿਆਦਾ 4-5 ਦਾ।
ਤੁਹਾਨੂੰ ਦਿਖਾਊਂਗਾ, ਦੇਖ ਲਾ ਹਰਲੀਨ, ਤੇਰਾ ਸਟੋਰ ਆ ਗਿਆ। ਡਾਲਰ ਅਮਰੀਕਾ ਦੇ ਆ ਨਾ ਇਹ।
ਜੂਸ ਪੀ ਰਹੇ ਆ ਯਾਰ। ਇੱਕ ਤਾਂ ਵਿਆਹ ਆਏ ਆ, ਉੱਥੇ ਡਾਈਟਿੰਗਾਂ ਕਰਦੇ ਆ ਤੇ ਫਰਾਈਡ ਨਹੀਂ ਖਾਣਾ, ਚਿਕਨ ਨਹੀਂ ਖਾਣਾ।
ਸਹੀ ਗੱਲ ਆ। ਦੇਖ ਮੂਸੇ ਵਾਲਾ ਜੂਸ ਤੇ ਆ।
ਛੋਟੇ ਜੋ ਦੇਖਿਆ ਆ, ਦੇਖ ਏਦਾਂ ਭੈੜੀ।
ਜੂਸ ਪਿਲਾ ਦੋ। ਮੌਸਮੀ ਕਾ।
ਜਾ ਰਹੇ ਆ ਵੈਨਕੂਵਰ ਤੋਂ ਵਿਕਟੋਰੀਆ ਤੇ ਹੁਣ ਅਸੀਂ ਲੈਣੀ ਹੈਗੀ ਫੇਰੀ।
ਯਾ।
ਇੱਥੋਂ ਕਿੰਨੀ ਦੂਰ ਆ ਹੁਣ?
ਬਸ 1-2 ਕਿਲੋਮੀਟਰ ਆ, ਬਸ ਆਪਾਂ ਉੱਥੋਂ ਫੈਰੀ ਲੈ ਲੈਣੀ ਆ।
ਓਕੇ, ਹੁਣ ਅਸੀਂ ਰਾਹ ਦੇ ਵਿੱਚ ਇੱਕ ਰੁਕੇ ਸੀ ਇੱਥੇ, ਛੋਟੀ ਜਿਹੀ ਬ੍ਰੇਕ ਲਈ ਆ, ਡਰਿੰਕ ਵਗੈਰਾ ਲਏ ਆ ਤੇ ਆ ਇੱਕ ਆ ਲੈ ਕੇ ਦਿੱਤੀ ਕੁੜੀ ਨੇ ਮੈਨੂੰ ਟਿਮ ਹੋਰਟਨ ਤੋਂ।
French vanilla.
French vanilla.
French ਵਨੀਲਾ।
ਪੰਜਾਬੀਆਂ ਦੀ ਫੇਵਰੇਟ।
ਤੇ ਨਾਲ ਸਾਡੇ ਮੁੰਡਾ ਮੂਸੇ ਵਾਲਾ ਵੀ ਆ ਜੀ, ਆ ਦੇਖ ਲਓ।
ਸਤਿ ਸ੍ਰੀ ਅਕਾਲ ਜੀ।
ਸ਼ਰਮਾਉਣਾ ਨਹੀਂ।
ਇਹ ਕਿੱਥੇ
ਹਾਂਜੀ, ਨਹੀਂ ਨਹੀਂ, I
ਨਹੀਂ ਸ਼ਰਮਾਉਣਾ ਯਾਰ, ਤੂੰ ਤਾਂ
ਸ਼ਰਮਾਨ
love my fans, I love my.
ਆਪ ਵੀਡੀਓ ਇੰਨੀਆਂ ਬਣਾਉਣਾ ਵੀਡੀਓ ਮੰਮੇ।
ਹੂੰ ਹੂੰ ਵਧੀਆ ਬਾਬਾ।
ਚਲੀਏ ਫਿਰ, ਤੋਰੀਏ?
ਹੋਰ ਜੀ, ਹੋਰ, ਚਲੋ let's
ਚਲੋ ਚਲੋ ਚਲੋ।
ਚਲੋ ਪਾਓ ਚੱਲੇ।
go.
ਲੋ ਜੀ, ਹੁਣ ਅਸੀਂ ਪਾ ਤੇ ਚੱਲੇ, ਸਿੱਧਾ ਇੱਥੋਂ ਜਾਣਾ ਸਮੁੰਦਰ 'ਚ ਲਾ ਦੇ ਇਹਨੂੰ ਹੀ। ਇਹ ਵੀ ਆਪਣੀ ਫੇਰੀ ਆ, ਜਿਸ ਹਿਸਾਬ ਨਾਲ ਲੱਦੀ ਆ। ਹੁਣ ਦਿਖਾਉਣੀ ਨਹੀਂ ਹੈਗੀ ਇਹ ਕਿਸ ਹਿਸਾਬ ਨਾਲ ਲੱਦੀ ਆ, ਪਰ ਇਹ ਆ ਕਿ ਚਲੋ ਸਮਾਨ ਸਾਰਾ ਆ ਗਿਆ, ਇਹੀ ਬਹੁਤ ਵੱਡੀ ਗੱਲ ਆ।
ਯਾਰ ਛੋਟੇ, ਕੀ ਕਰੀਏ?
ਲੋ ਜੀ, ਇੱਥੋਂ ਮਿਲਣੀ ਆ ਸਾਨੂੰ ਫੇਰੀ। ਕਿੰਨਾ ਮਿੰਟ ਲੱਗਣੇ ਆ ਸ਼ਾਇਦ ਨਾ?
ਸਲੋ ਡਾਊਨ। ਬਸ ਉਹ ਦੇਖੋ, ਸਾਡਾ ਗੇਟ ਆ ਗਿਆ, ਆਪਾਂ ਇੱਥੋਂ ਐਂਟਰ ਕਰ ਜਾਈਏ।
ਕਿੰਨੇ ਮਿੰਟ ਲੱਗਦੇ ਆ ਇੱਥੋਂ? ਅੱਧਾ ਘੰਟਾ ਵਿਕਟੋਰੀਆ ਦਾ?
ਵਿਕਟੋਰੀਆ ਕਿੱਥੇ ਦਾ? ਉਹ 1.5 ਘੰਟਾ।
ਅੱਛਾ, 1.5 ਘੰਟੇ ਦੀ ਆ।
ਹਾਂਜੀ।
ਓਕੇ, ਚੱਲ ਪਹੁੰਚ ਗਏ ਆ।
ਹਾਂਜੀ, ਖੁੱਲੇ
ਖੁੱਲੇ ਹੀ ਆ ਗੇਟ।
ਹੁਣ 45 ਮਿੰਟ ਤਾਂ ਨਹੀਂ ਰਸਤਾ?
ਹੈ।
45 ਮਿੰਟ ਲੱਗ
1.5 ਘੰਟੇ ਦਾ, 1.5 ਘੰਟੇ ਦਾ।
ਕਿੰਨੇ ਵਜੇ ਆ ਫਿਰ?
ਲੋ ਜੀ, ਅੰਦਰ ਆ ਗਏ ਹੁਣ ਅਸੀਂ ਤੇ ਲਾਈਨ 'ਚ ਲੱਗ ਗਏ ਆ। ਹੁਣ ਲੱਗੂ ਸਾਨੂੰ ਕੋਈ 10-15 ਮਿੰਟ ਤਾਂ ਲੱਗ ਜਾਣੇ ਇੰਨੇ ਕੁ ਤਾਂ।
ਬਸ ਹੁਣ ਇਹਨਾਂ ਚੜਾਣੇ ਸ਼ੁਰੂ ਕਰ ਦੇਣੇ।
ਹਾਂ, ਹੁਣ ਚਲੋ ਜੀ, ਤੁਹਾਨੂੰ ਅੰਦਰ ਦਿਖਾਉਂਦੇ ਆ ਸਾਰਿਆਂ ਘੁਮਾ ਕੇ ਅੰਦਰ, ਨਾਲੇ ਗੱਲਾਂ ਬਾਤਾਂ ਕਰਦੇ ਆ, ਮਿਲਦੇ ਆ ਫਿਰ।
ਲਾ ਰਹਿਣ ਕੇ ਥੱਲੇ ਡਿੱਗੀ ਲੱਗ ਜਾਂਦੀ।
ਲਓ ਜੀ, ਹੁਣ ਐਂਟਰੀ ਕਰਨ ਲੱਗੇ ਆ। ਤੇਰੀ ਗੱਲ ਸਹੀ, 7 ਵਜੇ ਇਹਨਾਂ ਨੇ ਪੂਰੇ ਤੋਰ ਲੈਣੀ ਆ।
ਤੋਰ ਲੈਣਾ, ਦੇਖ ਲਿਓ।
ਆ ਸਾਰੀਆਂ ਸਾਰੀਆਂ ਉੱਪਰ ਰੇਂਜ ਰੋਵਰ ਦੇ ਪਿੱਛੇ ਰੱਖ ਲਾ।
ਸਾਰਾ ਕੁਛ ਆ ਇਹ ਉੱਥੇ। ਡਿਲੀਵਰੀ ਸਾਰੀ, ਜੋ ਵੀ ਚੀਜ਼ ਜਾਂਦੀ ਨਾ, ਟਰੱਕ ਫੈਰੀਆਂ ਤੋਂ ਜਾਂਦੇ ਆ।
ਓ ਮਾਈ ਗॉड।
ਇਸ ਲਈ ਉਹ ਮਹਿੰਗਾ ਥੋੜਾ ਜਿਹਾ ਸ਼ਹਿਰ ਨਾ।
ਇਹ ਆ ਕਿ ਇੱਥੋਂ ਹੁਣ ਸਹੀ ਬਣ ਗਿਆ, ਇੱਥੋਂ ਸ਼ੀਸ਼ਾ ਸਹੀ ਆ, ਸਾਫ ਆ।
ਤੂੰ ਮੂਹਰੇ ਧਿਆਨ ਦੇਣਾ ਹੈ।
ਮੈਂ ਤਾਂ ਦਿੱਤਾ।
1.5 ਘੰਟਾ ਲੱਗਣਾ ਜੀ ਹੁਣ ਸਾਨੂੰ ਅੱਗੇ ਇੱਥੋਂ। ਖੋਲਿਆ ਨਾ ਉਹ।
ਬਸ ਦੇਖੋ, ਭਰ ਗਈ ਆ।
ਵੈਰੀ ਗੁੱਡ। ਹੋਰ ਕਰ ਲਾ ਪਰੇ।
ਬਸ ਹੁਣ ਲਾ ਕੇ ਆਪਾਂ ਉੱਤਰ ਜਾਣਾ ਇੱਥੇ।
ਵਿੱਚ ਨਹੀਂ ਬਹਿ ਸਕਦੇ?
ਬਹਿ ਸਕਦੇ ਆ।
ਤੂੰ ਕੀ ਕਰਨਾ 1.5 ਘੰਟਾ?
ਆਹੋ, ਵਿੱਚ ਬਹਿ ਕੇ ਕੀ ਕਰਨਾ? ਬਹਿ ਕੇ ਵੀ।
ਇਹ ਤੂੰ ਲਓ ਜੀ, ਹੁਣ ਤੁਰ ਪਈ ਆ ਫੇਰੀ।
ਪਤਾ ਨਹੀਂ ਕਿੱਥੇ ਰਹਿ ਗਿਆ।
ਇੱਥੋਂ ਲੱਗਣਾ ਹੁਣ ਸਾਨੂੰ 1.5 ਘੰਟਾ ਜਾਣ ਨੂੰ ਵਿਕਟੋਰੀਆ। ਬਹੁਤ ਕਹਿੰਦੇ ਬਿਊਟੀਫੁਲ ਜਗ੍ਹਾ ਆ ਵੀ, ਬਹੁਤ ਸੋਹਣੀ ਜਗ੍ਹਾ ਆ। ਉਹ ਵੀ ਇੱਕ ਟਾਪੂ ਆ।
ਘੈਂਟ ਵੀ ਆ ਨਾ ਬਹੁਤ।
ਅਜਿੰਦਰ, ਆਪਣਾ ਟੈਟੂ ਦਿਖਾ ਇੱਧਰ ਜਰਾ ਪਾ। ਇਹ ਲਾਈਟ ਚ ਇੱਧਰ ਨੂੰ ਧੁੱਪ ਪਵੇ। ਬਹੁਤ ਸ਼ਾਨਦਾਰ ਬਣਿਆ ਨਾ।
ਹਜੇ ਵਿੱਚੋਂ ਦੇਖਿਓ, ਮਤਲਬ ਆਪਾਂ ਪਹਾੜਾਂ ਦੇ ਵਿੱਚੋਂ ਬਿਲਕੁਲ।
ਆ ਦੇਖ, ਆ ਥੱਲੇ ਦੇਖ, ਪਾਣੀ ਦੇਖ ਉਧਰ।
ਹਾਂ, ਤੇ ਨਾ ਆਲੇ ਦੁਆਲੇ ਘਰ, ਪਤਾ ਨਹੀਂ ਘਰ ਲੋਕ ਜਾਂਦੇ ਕਿਵੇਂ ਆ ਯਾਰ, ਉਹਨਾਂ ਨੇ ਆਪਣੀਆਂ ਕਿਸ਼ਤੀਆਂ ਰੱਖੀਆਂ ਕਿ ਕੀ ਆ? ਓ ਮਾਈ ਗੌਡ, ਹਾਈ।
ਇੱਥੇ ਤਾਂ ਫੋਟੋ ਤਿਆਰ ਹੋ ਕੇ ਆਉਣਾ ਚਾਹੀਦਾ। ਹੁੰਦੇ ਹੋਏ ਕੰਮ ਵੱਧ ਗਿਆ ਫੋਟੋ।
ਬੜਾ ਵਧੀਆ ਵੀ ਧੁੱਪ ਚੜ੍ਹੀ ਆ, ਕਿੰਨੇ ਦਿਨਾਂ ਬਾਅਦ ਧੁੱਪ ਦਿਸੀ ਆ। ਹੈ ਨਾ, ਧੁੱਪ ਸੇਕ ਲਾ।
ਪੂਰੀ ਪੂਰੀ ਹਵਾ ਚ।
ਇੰਜੋਏ ਕਰ ਰਹੇ ਲੋਕੀ। ਆ ਗਿਆ ਨਜ਼ਾਰਾ ਪੂਰਾ। ਦੇਖੋ ਜੀ, ਪਾਣੀ ਦੇ ਵਿੱਚ ਘਰ ਬਣਾਏ ਆ, ਟਾਪੂ ਹੈ ਵੀ ਇੱਕ। ਤੇ ਸਾਡੇ ਵੀ ਉੱਥੇ ਬਹੁਤ ਆ, ਤੁਹਾਨੂੰ ਪਤਾ ਹੀ ਹੈ Nanu Norway. ਆ ਲੋਕਾਂ ਦੇ ਘਰ ਵਾ ਦੇਖੋ ਵਿੱਚ।
ਠੰਡ ਬੜੀ ਹੋ ਗਈ ਪਰ ਉੱਤੇ ਜੈਕਟਾਂ ਵਿੱਚ ਗੱਡੀ 'ਚ ਛੱਡ ਆਏ ਆ। ਕਿਸ਼ਤੀਆਂ ਰੱਖੀਆਂ ਐ ਨਾ ਉਹਨਾਂ ਨੇ ਆਪਣੀਆਂ ਉਹਦੇ।
ਆਹੋ, ਆਹ ਦੇਖੋ, ਸਾਰਿਆਂ ਦੀਆਂ ਆਪਦੀਆਂ ਆਪਦੀਆਂ ਹਨਾ, ਆਹ ਸਾਰਿਆਂ ਨੇ ਆਪਣੀਆਂ ਆਪਣੀਆਂ ਰੱਖੀਆਂ ਆ।
ਆ ਆ ਇਹ ਫਿਰ ਗਰਮੀਆਂ ਨੂੰ ਆਉਂਦੇ ਆ ਲੋਕੀ ਇੱਥੇ।
ਹਾਂ, ਪਰਸਨਲ। ਨਹੀਂ, ਕਈ ਮੈਨੂੰ ਲੱਗਦਾ ਰਹਿੰਦੇ ਹੀ ਇੱਥੇ ਆ, ਮਤਲਬ ਸਾਰਾ ਸਾਲ ਹੀ।
ਨਹੀਂ ਨਹੀਂ, ਇਦਾਂ ਨਹੀਂ ਹੁੰਦੀ। ਇਹ ਕਈਆਂ ਲੋਕਾਂ ਦੇ ਜਿਹੜੇ ਨਾ ਅਮੀਰ ਲੋਕ ਹੁੰਦੇ ਆ, ਉਹਨਾਂ ਦੇ ਘਰ ਹੁੰਦੇ ਆ ਗਰਮੀਆਂ ਲਈ, ਵਕੇਸ਼ਨ ਲਈ ਆਉਂਦੇ।
ਇਹ ਤਾਂ ਹੈ, ਇਹ ਤਾਂ ਹੈ। ਹਾਂ, ਵਕੇਸ਼ਨਸ ਤੇ ਆਉਂਦੇ ਨਾ, ਹਾਂ, ਇਹ ਤਾਂ ਹੈ।
ਹਾਂ, ਇਹ ਉਹਨਾਂ ਦੇ ਸਿਆਲਾਂ ਨੂੰ ਉਹ ਫਿਰ ਚੱਲ ਜਾਂਦੇ ਆ। ਸਾਡੇ ਉੱਥੇ ਬਹੁਤ ਆ ਇਹ ਬਣਾਇਓ
ਪਰ ਉਹ ਵਾਲਾ ਕਿੰਨਾ ਵੱਡਾ ਘਰ ਆ ਵਿੱਚ ਉੱਪਰ ਵਾਲਾ।
ਆ। ਇਹ ਸਭ ਉਹੀ ਆ। ਇਹ ਜਿੱਦਾਂ ਹੁਣ ਪਬਲਿਕ ਏਰੀਆ ਨਾ, ਆਹ ਦੇ ਇੱਧਰ ਵੀ ਦੇਖੀਏ, ਆਹ ਦੇ।
ਕਿ ਇਹ ਨਾ ਹੁਣ ਪਹਾੜ, ਜਿੱਦਾਂ ਹੁਣ ਪਹਾੜ ਦੇ ਵਿੱਚੋਂ ਨਿਕਲਦੇ ਪਏ ਆ ਨਾ, ਇਹ ਤਾਂ ਏਦਾਂ ਹਾਰਨ ਜੇ ਮਾਰਦੇ ਰਹਿੰਦੇ ਕਿ ਮੂਹਰੇ ਕੋਈ ਆਉਂਦੀ ਹੋਵੇ ਤਾਂ ਉਹਨੂੰ ਪਤਾ ਲੱਗ ਜਾਵੇ।
ਹਾਂ ਹਾਂ, ਇੱਧਰ ਵੀ ਹੈਗੇ ਆ ਦੇ।
ਆਹ ਦੇਖੋ।
ਹੁਣ ਉਧਰ ਨੂੰ ਮੁੜੀ ਆ ਇਹ, ਹੁਣ ਆ ਬਿਲਕੁਲ ਕੋਲ ਆ ਗਿਆ ਘਰ ਆ ਦੇ।
ਹਾਂ ਹਾਂ,
ਆ ਜਾ ਇੱਧਰ ਖੜਦੇ ਆ।
ਕਿੰਨਾ ਸੋਹਣੇ ਲੱਗਦੇ ਆ ਨਾ।
ਹਾਂ, ਧੁੱਪ ਵੀ ਪੈਣ ਲੱਗ ਪਈ ਹੁਣ ਇਹਨਾਂ ਤੇ। ਬਣਾ ਦੇ ਮੈਂ। ਗਰਮੀ ਹੁੰਦੀ ਨਾ।
ਗਰਮੀ, ਹਾਂ ਹਨਾ, ਬਸ ਸਵੈਟਰ ਚਾਹੀਦੇ ਆ।
ਸਹੀ ਗੱਲ। ਚਲੋ, ਇਹ ਦੇਖੋ ਜੀ, ਦੋ ਪਹਾੜਾਂ ਦੇ ਵਿੱਚੋਂ ਲੰਘਣਾ ਆ। ਉਹ ਮੋਹਰੇ ਵੀ ਇੱਕ ਆ ਗਈ ਆ ਫੇਰੀ, ਉਧਰ ਵੀ ਆ ਗਈ ਇੱਕ ਸ਼ਾਇਦ ਨਾ। ਵਿਊ ਦੇਖ ਤੂੰ, ਹੈ ਵਿਊ ਚੈੱਕ ਕਰ। ਮੋਹਰੇ ਵੀ ਆ ਗਈ ਇੱਕ ਹੈ।
ਹੁਸਨ ਆ, ਬੈਸਟ ਵਿਊ ਆ ਮੈਂ ਕਿਹਾ ਇਹ।
ਮੈਂ ਕਿਹਾ ਉਧਰੋਂ ਵੀ ਆ ਗਈ ਆ, ਤੁਹਾਡੀ ਬਣਾ ਦਿੰਦਾ ਆ।
ਉਹ ਸਾਹਮਣੇ ਆਉ ਹੀ ਜਾਂਦੀ। ਬਹੁਤ ਸੋਹਣੀ ਜਗ੍ਹਾ, ਸਾਰਿਆਂ ਨੂੰ ਰਿਕਮੈਂਡ ਕਰਿਓ ਜਿਹੜਾ ਵੀ ਕੈਨੇਡਾ ਆ, ਇੱਥੇ ਜ਼ਰੂਰ ਆਵੇ।
ਯਾਰ ਵਿਕਟੋਰੀਆ ਜ਼ਰੂਰ ਜਾਓ ਜਾਂ ਫੇਰੀ ਲੈ ਕੇ।
ਕੇਕ ਨਾਲੇ ਘਰ ਤੇ ਉਹਦੀਆਂ ਫਰਸ਼
ਹੋਰ
ਉਹ
ਤੇ ਸ਼ਿਪਾਂ ਰੱਖੀਆਂ।
ਕਾਟੇਜ ਆ ਉਹ ਤੇ ਆਰਾਮ ਨਾਲ। ਇੱਥੇ ਬੰਦਾ ਧੁੱਪੇ ਬਹਿ ਕੇ ਪਕੌੜੇ
ਹਾਏ, ਚਾਹ ਪੀਵੇ, ਕਿੰਨਾ ਮਜ਼ਾ। ਮੈਂ ਵੀ ਇਹੀ ਸੋਚਦੀ
ਸਾਡੀ ਗੱਲ ਚਾਹ ਤੇ ਖੁੱਲ
ਲੈ, ਚਾਹ ਤੇ ਹੀ ਆ ਕੇ ਡੁੱਲ ਗਈ ਤੂੰ।
ਨਹੀਂ ਮੇਰੀ ਯਾਰ, ਬੰਦਾ ਧੁੱਪੇ ਬਹਿ ਕੇ ਆਰਾਮ ਨਾਲ ਛੁੱਟੀ ਵਾਲੇ ਦਿਨ ਚਾਹ ਪੀਏ।
Attention please, passengers waiting for the drivers of the following vehicles. If you hear your make, model, and license plate, please return to the vehicle next and disarm your alarm. Simply resetting with the fob will result in us calling you back down. Please manually lock your vehicle or consult your owner's manual.
ਫੜੀ ਆ ਦੇ
Starting off, looking for a blue Audi Q5 with Alberta license
ਆਹੋ, ਕਹਿੰਦੇ ਡੁੱਬਣ ਲੱਗੇ।
ਓਏ, ਛਾਲ ਮਾਰ ਦਿਓ ਪਾਣੀ 'ਚ ਕਹਿੰਦੇ।
plate MAFRIDE, followed by
ਰਾਜਵਿੰਦਰ,
ਜਿਹਨੂੰ ਜਿਹਨੂੰ ਤੈਰਨਾ ਆਉਂਦਾ, ਪਰ ਇਹ ਵੀ ਕਹਿੰਦਾ, ਕਹਿੰਦੇ ਜਿਹਨੂੰ ਜਿਹਨੂੰ ਤੈਰਨਾ
a
ਪਾਣੀ ਠੰਡ ਹੈ।
ਆਉਂਦਾ ਉਹ ਮਾਰ ਦਿਓ ਛਾਲਾਂ।
9152 and a gray F-150 BC plate with license plate RB9324.
ਠੰਡ ਲੱਗਣੀ ਆ।
Can all three drivers please return to their vehicles to disarm their alarms? Thank you.
ਬਸ ਕਿੰਨਾ ਕਾਕੀ ਹੋ ਗਿਆ ਟਾਈਮ?
ਕਿੰਨਾ ਟਾਈਮ ਹੋ ਗਿਆ?
ਇੱਥੇ ਤਾਂ 5 ਵਜੇ ਆ, ਪਤਾ ਨਹੀਂ ਕਿੱਥੇ ਦੇਖ ਕੇ ਮੋਬਾਈਲ।
7:45, ਅੱਧਾ ਹੀ ਹੋਇਆ ਹਜੇ, ਅੱਧਾ ਟਾਈਮ ਹੋਇਆ।
ਹੈ।
ਕੀ ਕਹਿਣ ਲੱਗੀ ਸੀ ਯਾਰ, ਬਟ ਇਹ ਆ ਕਿ ਸਮਾਨ ਸਮੂਨ ਕਿਵੇਂ ਲਿਆਉਂਦੇ ਯਾਰ?
ਬੋਟ ਤੇ ਲਿਆ ਕੇ ਲਾ ਲਈ ਬੋਟ ਸਾਈਡ ਤੇ। ਉਹ ਸਟੇਜ ਦੇ ਕਿੱਦਾਂ ਹੁੰਦੇ ਆ, ਉਹ 10 ਮਿੰਟ ਲਾਉਂਦੇ ਨੇ।
ਪਰ ਸਮਾਨ ਤਾਂ ਲਿਆਉਂਦੇ ਹੋਣਗੇ। ਨਹੀਂ, ਫਿਰ ਠੀਕ ਆ।
ਲੋ ਜੀ, ਹੁਣ ਅਸੀਂ ਫੇਰੀ ਤੋਂ ਨਿਕਲੇ ਆਂ ਬਾਹਰ ਤੇ ਹੁਣ ਇੱਥੇ ਸਾਨੂੰ ਘਰ ਨੂੰ ਲੱਗਣੇ ਹੈਗੇ ਆ 40 ਮਿੰਟ ਪੂਰੇ, ਤੇ ਫੇਰ ਘਰ ਜਾ ਕੇ ਤੇ ਫੇਰ ਮਿਲਦੇ ਆ ਸਾਰਿਆਂ ਨੂੰ। ਤੇ ਮਿਲਣਾ ਕਾਹਦਾ ਹੈ ਜੀ, ਇਹ ਲਾ ਲਓ ਤੁਸੀਂ 30 30 ਸਾਲਾਂ ਬਾਅਦ ਹੀ ਦੇਖਣੇ ਆ ਬੰਦੇ। ਪਤਾ ਨਹੀਂ ਹੁਣ ਪਛਾਣਦੇ ਕਿ ਨਹੀਂ ਸ਼ਾਇਦ ਇਹਨਾਂ ਨੂੰ।
ਨਹੀਂ, ਤੁਹਾਨੂੰ ਪਛਾਣੋਗੇ ਨਹੀਂ, ਮੈਨੂੰ ਤਾਂ ਪਛਾਣਦੇ ਹੀ ਆ।
ਨਹੀਂ, ਮੈਂ ਤਾਂ ਉਦੋਂ ਮਜ਼ਾਕ ਕਰਦਾ, ਮੈਨੂੰ ਪਤਾ ਹੀ ਆ।
ਨਹੀਂ, ਮਜ਼ਾਕ ਕਰਦੀ ਮੈਂ ਵੀ।
ਅਜਵਿੰਦਰ ਨੂੰ ਪਛਾਣਨਾ ਉਹਨਾਂ ਨੇ।
ਅਜਵਿੰਦਰ ਨੂੰ ਨਹੀਂ ਪਛਾਣਨਾ ਵਾ। ਇਹ ਬ੍ਰਿਟਿਸ਼ ਕੋਲੰਬੀਆ ਦਾ ਉਹ ਆ ਨਾ, ਪੂਰਾ ਏਦਾਂ ਲੱਗਦਾ ਆਪਾਂ ਲੰਡਨ ਫਿਰਨ ਡਏ ਆ ਉੱਥੇ, ਪਰ ਸਿਰਫ ਇੱਥੋਂ ਦਾ ਹੀ ਏਦਾਂ ਦਾ ਪੂਰੇ ਕੈਨੇਡਾ 'ਚ।
ਉਹ ਤਾਂ ਮੈਂ ਦੱਸੂਗਾ ਉਹਨੂੰ ਹੈਗਾ ਕਿ ਨਹੀਂ ਲੰਡਨ ਵਰਗਾ, ਕਿਉਂਕਿ ਮੈਂ ਦੇਖਿਆ ਜੀ ਲੰਡਨ।
ਹਾਂ, ਪਰ ਤੁਸੀਂ ਬਾਕੀ ਨਹੀਂ ਨਾ ਦੇਖੇ ਵੀ ਤੁਹਾਨੂੰ ਫਰਕ ਨਹੀਂ ਪਤਾ ਲੱਗਣਾ।
ਲੋ ਜੀ, ਪਹੁੰਚ ਗਏ ਆ ਵਿਆਹ ਵਾਲਿਆਂ ਦੇ ਘਰ। ਇਹ ਆ ਕਿ ਆਏ ਤਾਂ ਲੇਟ ਹੀ ਆ ਤਕਰੀਬਨ। ਹੁਣ ਤੁਹਾਨੂੰ ਪਤਾ ਇਹ ਕਿਹੜਾ ਇੰਡੀਆ ਵਾਂਗੂ ਆ ਕਿ ਰਾਤ ਸਾਰੀ ਬੈਠੇ ਰਹਿਣੇ ਲੋਕੀ। ਚਲ ਗਏ ਹੁਣ ਸਾਰੇ ਆਪਣੇ ਆਪਣੇ ਘਰਾਂ ਨੂੰ। ਹੁਣ ਅਸੀਂ ਇਹ ਆ ਕਿ ਮਿਲ ਤਾਂ ਲਿਆ ਉਹਦਾ ਘਰਦਿਆਂ ਨੂੰ, ਉਦੋਂ ਯਾਦ ਹੀ ਨਹੀਂ ਰਿਹਾ ਕਿ ਵੀਡੀਓ ਬਣਾ ਲਈਏ। ਬਹੁਤ ਸਾਲਾਂ ਬਾਅਦ ਮਿਲੇ ਆ ਸਾਰਿਆਂ ਨੂੰ।
ਆਹ ਗੱਡੀਆਂ ਖੜੀਆਂ ਇੱਧਰ ਕੀਤੀਆਂ ਸਭ, ਪਾਰਕਿੰਗ ਵੀ ਹੈਗੀ ਬਥੇਰੀ ਆ ਨਾ।
ਬਹੁਤ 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 ਘੈਂਟ ਸਜਾਇਆ ਘਰ, ਡੈਕੋਰੇਸ਼ਨ ਵੀ ਘੈਂਟ।
ਖੁੱਲੇ ਖੁੱਲੇ ਸੋਹਣਾ ਸਜਾਇਆ ਆ, ਲੱਗਦਾ ਨਹੀਂ ਨਾ ਕੈਨੇਡਾ 'ਚ ਸਜਾਇਆ।
ਜਮਾ ਹੀ ਨਹੀਂ, ਪਿੰਡ ਵਾਲੀ ਵਾਈਬ ਹੈ ਜਮਾ।
ਸਹੀ ਗੱਲ ਆ।
ਪਿੱਛੇ ਬੈਕ ਯਾਰਡ 'ਚ ਵਧੀਆ ਡੈਕੋਰੇਸ਼ਨ ਸਾਰੀ,
ਹਾਂ, ਸੋਹਣਾ ਸਜਾਇਆ।
ਬਹੁਤ ਸੋਹਣਾ ਕੀਤਾ ਅਰੇਂਜ।
ਜੀ ਆਇਆਂ ਨੂੰ ਆਦੇ ਮੂਹਰੇ ਆ ਦੇਖ ਲਾ,
ਟੈਮਰਿੰਸ ਵੈਡਿੰਗ ਵੀਕ। ਆ ਦਾਰੂ ਸ਼ਾਰੂ ਆ ਵੀ ਦਿਖਾ ਦਿਓ। ਦਾਦਕੇ ਟਾਂਡਾ, ਨਾਨਕੇ ਲੁਧਿਆਣਾ। ਚਾਏ ਸ਼ਾਏ। ਉੱਪਰ ਬਾਲਕਨੀ ਦੇਖੋ ਜੀ ਕਿਵੇਂ ਜਮਾ ਪਿੰਡ ਵਾਲੀ, ਬੜੀ ਜ਼ਬਰਦਸਤ ਜੀ।
ਬੜੀ ਜ਼ਬਰਦਸਤ ਬਣਾਈ ਹੈ ਨਾ। ਆਹ ਦੇਖੋ ਜੀ, ਇਹਨਾਂ ਨੇ ਕਿੰਨਾ ਵਧੀਆ ਬਣਾਇਆ। ਬਜ਼ੁਰਗਾਂ ਨੂੰ ਵੀ, ਆਪਣੇ ਨੂੰ, ਸਾਰਿਆਂ ਨੂੰ ਯਾਦ ਕੀਤਾ। ਪੁਰਾਣੇ ਆ ਫੋਟੋਆਂ ਨਾ ਕਾਫੀ। ਆਹ ਦੇ ਇੱਧਰ ਮੰਜਾ ਵੀ ਲਾਇਆ ਆ।
ਆ ਵੀ ਦਿਖਾਓ ਟੇਪ ਰਿਕਾਰਡ ਜ਼ਬਰਦਸਤ।